ਸਤਿ ਸ੍ਰੀ ਅਕਾਲ ਜੀ ਦੋਸਤੋ, ਅੱਜ ਆਪਾਂ ਤੁਹਾਨੂੰ ਇੱਕ ਦਵਾਈ ਬਾਰੇ ਦੱਸਾਂਗੇ, ਉਹਦੇ ਫਾਇਦੇ, ਉਹਦੇ ਵਰਤੋਂ ਦੇ ਢੰਗ ਦੱਸਾਂਗੇ ਤੁਹਾਨੂੰ। ਤੇ ਆਜੋ ਮਾੜਾ ਜਿਹਾ ਨੇੜੇ ਆਜੋ। ਆਹ ਦਵਾਈ ਆਪਾਂ ਇਹ ਹੈਗੀ ਆ ਪੋਟਾਸ਼ੀਅਮ ਪਰਮੈਂਗਨੇਟ ਦਵਾਈ ਹੈ, ਜਿਹਨੂੰ ਲਾਲ ਦਵਾਈ ਵੀ ਕਹਿ ਦਿੰਦੇ ਆ, ਦਾਣੇਦਾਰ ਜੀ ਹੁੰਦੀ ਆ, ਕਈ ਪਾਊਡਰ ਵੀ ਹੁੰਦਾ। ਆਪਾਂ ਇਹਦੇ ਵਿੱਚ ਪਾ ਲਏ ਦੋ ਤਿੰਨ ਦਾਣੇ ਤੇ ਉੱਪਰੋਂ ਪਾ ਲਿਆ ਪਾਣੀ। ਇਹਦਾ ਬੇਸਿਕਲੀ ਕੰਮ ਕੀ ਆ? ਇਹ ਮਤਲਬ ਖਾਦ, ਖੁਜਲੀ ਜਿਹੜੇ ਪਸ਼ੂਆਂ ਦੇ ਹੁੰਦੀ ਆ ਜਾਂ ਕੋਈ ਜ਼ਖਮ ਆ, ਪਸ਼ੂ ਚੀਰ ਲੈਂਦਾ, ਥਾਂ ਚੀਰ ਲੈਂਦਾ, ਇਹ ਆਪਾਂ ਪਾ ਦਿੰਦੇ ਆ ਤੇ ਉਹ ਖਰੀੜ ਜਿਹਾ ਆ ਜਾਂਦਾ ਉੱਤੇ। ਇਸ ਲਈ ਆਪਾਂ ਇਹਨੂੰ ਵਰਤਣ ਦਾ ਢੰਗ ਤਰੀਕਾ ਦੱਸਦੇ ਹਾਂ। ਉਰੇ ਆ ਜਾਓ ਮਾੜਾ ਜਿਹਾ। ਪਾਣੀ ਪਾ ਲਿਆ, ਇਹ ਇੱਕ ਬੋਤਲ ਹੈ ਤੇ ਇਹਦੇ ਉੱਤੇ ਇੱਕ ਮੋਰੀ ਕੱਢ ਲਈ ਤੇ ਜਿੱਥੇ ਪਸ਼ੂ ਦੇ ਜ਼ਖਮ ਹੈ, ਜੇਕਰ ਡੂੰਘਾਈ ਤੇ ਆ, ਫਿਰ ਐਂ ਪ੍ਰੈਸ਼ਰ ਮਾਰ ਦੇਣਾ, ਜਿਵੇਂ ਇਹਦੇ ਖੁਰਾਂ ਤੇ ਆਪ ਇਹਨੇ ਮੂੰਹ ਮਾਰ ਮਾਰ ਖੁਰਕ ਕਰਕੇ ਤੇ ਇਸ ਤਰ੍ਹਾਂ ਉਚੇੜ ਰੱਖਿਆ ਹੈਗਾ। ਹੁਣ ਇਹ ਆਪਾਂ ਪਾ ਦਾਂਗੇ। ਇਹ ਦਿਨ ਵਿੱਚ ਦੋ ਤਿੰਨ ਵਾਰੀ ਪਾ ਦੇਣਾ ਆਪਾਂ ਤੇ ਲਗਭਗ 24 ਘੰਟਿਆਂ ਵਿੱਚ ਇਹ ਜ਼ਖਮ ਜਿਹਾ ਸੁੱਕ ਜਾਂਦਾ, ਜੇ ਦੁਬਾਰਾ ਨਾ ਪੱਟੇ ਪਸ਼ੂ। ਤੇ ਇਸ ਤਰ੍ਹਾਂ ਕਰਕੇ ਸਾਰੇ ਖੁਰਾਂ ਤੇ ਆਪਾਂ ਪਾ ਦੇਣਾ। ਪੋਟਾਸ਼ੀਅਮ ਪਰਮੈਂਗਨੇਟ ਦਵਾਈ ਹੈ ਇਹ, ਇਹਨੂੰ ਲਾਲ ਦਵਾਈ ਕਹਿ ਦਿੰਦੇ ਆ ਤੇ ਇਹਦੇ ਬਹੁਤ ਫਾਇਦੇ ਨੇ। ਇਹਦੀ ਜਗ੍ਹਾ ਜੇ ਆਪਾਂ ਬੀਟਾਡਿਨ ਪਾਉਣੀ ਚਾਹੀਏ, ਜੇ ਜ਼ਖਮ ਜ਼ਿਆਦਾ, ਤਾਂ ਬੀਟਾਡਿਨ ਵੀ ਇਸ ਤਰ੍ਹਾਂ ਇਹ ਬੋਤਲ 'ਚ ਪਾ ਕੇ ਆਪਾਂ ਉੱਪਰੋਂ ਮੋਰੀ ਕੱਢ ਕੇ ਐਂ ਪਾ ਸਕਦੇ ਹਾਂ। ਸੋ ਇਹ ਢੰਗ ਜੇਕਰ ਤੁਹਾਨੂੰ ਵਧੀਆ ਲੱਗਿਆ ਤਾਂ ਆਪਣੀ ਵੀਡੀਓ ਨੂੰ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਆਹ ਦੇਖੋ, ਇਹ ਦੁਬਾਰਾ ਛਿੱਟਦੀ ਹੈ। ਇਸ ਤਰ੍ਹਾਂ ਇਹਦਾ ਪੂਰਾ ਖੁਰ ਆਪਾਂ ਧੋ ਦੇਣਾ ਇਹਦੇ ਨਾਲ। ਹਾਂਜੀ, ਠੀਕ ਹੈ ਜੀ, ਧੰਨਵਾਦ, ਸਤਿ ਸ੍ਰੀ ਅਕਾਲ।